ਆ ਦੇਖੋ, ਬੱਸਾਂ ਆਉਂਦੀਆਂ ਸਾਰੀਆਂ, ਪਰ ਨਾ ਇੱਥੇ ਪਾਣੀ ਦਾ ਬਹੁਤ ਬੁਰਾ ਹਾਲ ਆ। ਇਹ ਸ਼ਹਿਰ ਦੀ ਕਾਰਪੋਰੇਸ਼ਨ ਨੂੰ ਤੇ ਜਿਹੜਾ ਐਮ ਐਲ ਏ ਹੈਗਾ ਸਾਡੇ ਮੋਗੇ ਦਾ, ਉਹਨੂੰ ਚਾਹੀਦਾ ਇਹ ਪਾਣੀ ਦਾ ਨਿਕਾਸ ਤੇ ਇਹ ਜਿਹੜੀ ਸੜਕ ਆ ਇਹਨੂੰ ਸਹੀ ਕੀਤਾ ਜਾਵੇ, ਕਿਉਂਕਿ ਸਵਾਰੀਆਂ ਬਹੁਤ ਔਖੀਆਂ ਹੁੰਦੀਆਂ। ਸਾਰੀ ਨਾ ਦੇਖੋ, ਕਿੱਲਿਆਂ ਦੇ ਕਿੱਲੇ ਜਿਹੜੀ ਜ਼ਮੀਨ ਆ, ਫਸਲ ਆ, ਸਾਰੀ ਖਰਾਬ ਹੋ ਗਈ ਬਾਰਿਸ਼ਾਂ ਦੇ ਪਾਣੀ ਨਾਲ। ਦੇਖੋ ਝੋਨਾ, ਇਹਦਾ ਹਾਲ ਦੇਖੋ ਕਿੰਨੇ, ਦੇਖੋ ਗਾਂਹ ਤੱਕ ਕਿੰਨੇ ਏਕੜ ਜ਼ਮੀਨ ਆ ਜਿਹੜੀ ਉੱਦੇ ਆਪਾਂ ਵੀਡੀਓ ਬਣਾਈ ਸੀ ਨਾ, ਤੇ ਉਹ ਗਾਂਹ ਤੱਕ ਕੁਛ ਬਾਸਮਤੀ ਇੱਧਰ ਨਵੀਂ ਲਾ ਰਹੇ ਆ ਕਿਸਾਨ, ਉਹ ਅੱਗੇ ਵੀ ਲਾ ਰਹੇ ਆ, ਨਵੀਂ ਲੱਗੀ। ਪਰ ਆਹ ਦੇਖੋ, ਇਹਨਾਂ ਨਾਲ ਵੱਡਾ ਝੋਨਾ ਸੀਗਾ ਇਹ ਸਾਰੇ ਏਰੀਏ 'ਚ, ਇਹ ਸਾਰਾ ਖਰਾਬ ਹੋ ਗਿਆ। ਮਤਲਬ ਜਿਹੜੇ ਆ ਬਾਰਿਸ਼ਾਂ ਹੋਈਆਂ ਉਹਦਾ ਕਰਕੇ ਉਹ ਗਾਂਹ ਤੱਕ ਵੀ ਕਿੰਨੇ ਸੈਂਕੜੇ ਕਿੱਲੇ ਜ਼ਮੀਨ ਜਿਹੜੀ ਮੋਗਾ ਜ਼ਿਲ੍ਹਾ ਦੀ, ਇਹਨਾਂ ਪਿੰਡਾਂ ਦੀ ਧੂੜਕੋਟ ਹੋ ਗਿਆ। ਇਹ ਬੁੱਟਰ ਆ, ਇਹ ਸਾਰੇ ਝੋਨੇ ਖਰਾਬ ਹੋ ਗਏ। ਇਹ ਰੋਡ ਹੈਗਾ ਬੁੱਗੀਪੁਰੇ ਤੋਂ ਇੱਧਰ ਬਰਨਾਲਾ ਰੋਡ ਹੈਗਾ, ਮੋਗੇ ਤੋਂ ਬਰਨਾਲਾ। ਤੇ ਆਹ ਦੇਖੋ
ਲਾ ਕੇ ਉਹ ਉੱਥੇ ਟੋਆ ਦੇ
ਟੋਆ ਪੱਟ ਲਿਆ ਉਧਰ।
ਹਾਂਜੀ, ਉਹ ਥੱਲੇ ਵਾਲੇ ਵਾਹਣ ਚ ਸਿੱਟਤਾ।
ਤੇ ਕਿਹੜਾ ਪਿੰਡ ਆ ਤੁਹਾਡਾ?
ਆਹ ਹੀ ਪਿੰਡ ਹੈ ਜੀ, ਨਾ ਬੁੱਟਰ।
ਬਦਨੀ ਇਸ ਟਾਈਮ ਨਾ ਛੁੱਟੀ ਹੋ ਜਾਂਦੀ ਬੱਚਿਆਂ ਨੂੰ, ਭੀੜ ਬਹੁਤ ਹੋ ਜਾਂਦੀ। ਮੋਗੇ ਦਾ ਸਾਡਾ ਬੱਸ ਸਟੈਂਡ ਹੈਗਾ। ਦੇਖੋ, ਥੋੜੀ ਜਿਹੀ ਬਾਰਿਸ਼ ਹੁੰਦੀ ਆ ਨਾ ਤਾਂ ਇੱਥੇ ਛੱਪੜ ਲੱਗ ਜਾਂਦਾ ਪਾਣੀ ਦਾ, ਚਾਰ ਚਾਰ ਫੁੱਟ ਪਾਣੀ। ਬੱਸਾਂ ਜਾਂਦੀਆਂ ਵੀ ਇੱਧਰ ਦੀ ਆ ਤੇ ਆਉਂਦੀਆਂ ਵੀ ਇੱਧਰ ਦੀ ਆ। ਦੇਖਿਓ ਬੱਸ ਹੁਣ ਆ ਖੱਡੇ 'ਚ ਦੇਖਿਓ ਕਿਵੇਂ ਲੰਘਦੀ ਆ। ਇਹ ਦੇਖੋ, ਇਹ ਜਿਹੜਾ ਬੱਸ ਸਟੈਂਡ ਆ ਨਾ, ਇਹ ਕਈ ਸਾਲ ਹੋ ਗਏ ਐਂ ਹੀ, ਇਹਦਾ ਪਾਣੀ ਦਾ ਕੋਈ ਨਿਕਾਸ ਨਹੀਂ ਹੈਗਾ। ਐਂ ਦੀ ਸਵਾਰੀਆਂ ਜਾ ਵੀ ਨਹੀਂ ਸਕਦੀਆਂ ਤੇ ਆ ਵੀ ਨਹੀਂ। ਤੁਸੀਂ ਦੇਖੋ, ਬੱਸ ਸਟੈਂਡ ਨੂੰ ਆਉਣ ਜਾਣ ਦਾ ਇਹ ਰਸਤਾ ਹੈਗਾ। ਕੋਈ ਸਵਾਰੀ ਦਿਸਦੀ ਆ ਤੁਹਾਨੂੰ ਕਿਲੋਮੀਟਰ ਤੱਕ? ਕਿਉਂਕਿ ਜੇ ਸਵਾਰੀ ਇੱਧਰ ਦੀ ਜਾਊਗੀ ਜਾਂ ਆਊਗੀ ਤੇ ਬੱਸਾਂ ਉਹਨੂੰ ਭਿਗੋ ਦੇਣਗੀਆਂ, ਗੰਦਾ ਪਾਣੀ ਪੈ ਜਾਊ। ਉਹ ਦੇਖੋ ਕਿੰਨਾ ਪਾਣੀ ਆ, ਉਹ ਦੇਖੋ। ਤੇ ਬਾਰਿਸ਼ ਪਤਾ ਕਿੰਨੀ ਹੋਈ? ਸਿਰਫ ਦਸ ਮਿੰਟ ਬਾਰਿਸ਼ ਹੋਈ ਆ, ਸਾਰੀਆਂ ਬੱਸਾਂ ਇੱਧਰ ਦੀ ਲੰਘਦੀਆਂ। ਆ ਟੋਆ ਬਹੁਤ ਵੱਡਾ।
ਦੇਖੋ, ਇਹ ਸ਼ਹਿਰ ਦੀ ਜਿਹੜੀ ਕਾਰਪੋਰੇਸ਼ਨ ਆ, ਉਹਨੂੰ ਚਾਹੀਦਾ ਹੈਗਾ ਕਿ ਇਹ ਬੱਸ ਸਟੈਂਡ ਨੂੰ ਜਿਹੜਾ ਸਹੀ ਕਰਨ, ਇਹਦਾ ਪਾਣੀ ਦਾ ਨਿਕਾਸ ਜਿਹੜਾ ਉਹ ਬਣ ਜੇ। ਬੱਸਾਂ ਆਉਂਦੀਆਂ ਸਾਰੀਆਂ, ਪਰ ਨਾ ਇੱਥੇ ਪਾਣੀ ਦਾ ਬਹੁਤ ਬੁਰਾ ਹਾਲ ਆ। ਇਹ ਸ਼ਹਿਰ ਦੀ ਕਾਰਪੋਰੇਸ਼ਨ ਨੂੰ ਤੇ ਜਿਹੜਾ ਐਮ ਐਲ ਏ ਹੈਗਾ ਸਾਡੇ ਮੋਗੇ ਦਾ, ਉਹਨੂੰ ਚਾਹੀਦਾ ਇਹ ਪਾਣੀ ਦਾ ਨਿਕਾਸ ਤੇ ਇਹ ਜਿਹੜੀ ਸੜਕ ਆ ਇਹਨੂੰ ਸਹੀ ਕੀਤਾ ਜਾਵੇ, ਕਿਉਂਕਿ ਸਵਾਰੀਆਂ ਬਹੁਤ ਔਖੀਆਂ ਹੁੰਦੀਆਂ। ਡਰਾਈਵਰ ਨੂੰ ਪਹਿਲਾਂ ਸੋਚਣਾ ਪੈਂਦਾ ਵੀ ਬੱਸ ਤਾਰੀਏ ਕਿ ਨਾ। ਇਹ ਜਿਹੜਾ ਪਾਣੀ ਆ ਨਾ, ਇਹ ਵੀ ਸੁੱਕਣਾ ਨਹੀਂ ਮੈਨੂੰ ਲੱਗਦਾ ਮਹੀਨੇ। ਉਹ ਦੇਖੋ ਛੱਲਾਂ ਵੱਜਦੀਆਂ, ਆਹ ਦੇਖੋ, ਔਰ ਮੂਹਰੇ ਵਾਲੀ ਬੱਸ ਇੱਧਰ ਦੇਖਿਓ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ 'ਚ। ਜਿਹੜੇ ਦੋਸਤ ਨਵੇਂ ਆ, ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਨਾ ਲਾਈਕ ਵਾਲਾ ਬਟਨ ਦਬਾ ਦਿਓ। ਰੋਜ਼ ਤਾਂ ਆਪਾਂ ਕਹਿੰਦੇ ਨਹੀਂ, ਅੱਜ ਤੁਹਾਨੂੰ ਕਿਹਾ, ਅੱਜ ਸਬਸਕ੍ਰਾਈਬ ਕਰ ਦਿਓ। ਇੱਕ ਨਾ ਆਪਾਂ ਉਹਦੇ ਦੇਖਿਆ ਸੀਗਾ, ਆਹ ਸਾਡੇ ਮੋਗੇ ਜ਼ਿਲ੍ਹੇ 'ਚ ਪਾਣੀ ਪਾਣੀ ਹੋ ਗਿਆ ਸੀ ਤੇ ਅੱਜ ਦੁਬਾਰਾ ਆਪਾਂ ਦੇਖਣ ਆਏ ਆ ਕੀ ਮਾਹੌਲ ਆ। ਇਹ ਮਾਹੌਲ ਤੁਹਾਨੂੰ ਦਿਖਾਉਣੇ ਆ, ਆ ਜਾਓ। ਦੇਖੋ, ਆਹ ਸਾਰੇ ਕਿੱਲਿਆਂ 'ਚ ਇਹ ਉਹੀ ਬਾਰਿਸ਼ ਦਾ ਪਾਣੀ ਆ। ਤੇ ਇੱਧਰ ਦੇਖਦੇ ਇੱਕ ਮਿੰਟ, ਆਹ ਬਾਸਮਤੀ ਬਚ, ਆਹ ਝੋਨਾ ਬਚ ਗਿਆ ਹਨਾ ਇੱਥੇ, ਰੱਬ ਦਾ ਸ਼ੁਕਰ ਆ। ਜਾਂ ਇਹ ਦੁਬਾਰਾ ਲਾਇਆ ਹੈਗਾ, ਮੈਨੂੰ ਲੱਗਦਾ ਇਹ ਬਾਅਦ ਚ ਲਾਇਆ, ਇਹ ਹੁਣ ਲਾਇਆ। ਉੱਥੇ ਝੋਨਾ ਉਹ ਖਤਮ ਹੋ ਗਿਆ ਤੇ ਆਹ ਝੋਨਾ ਹੁਣ ਲਾਇਆ। ਦੇਖੋ, ਇਹ ਵਾਹ ਕੇ ਦੁਬਾਰਾ ਲਾਇਆ ਤੇ ਉਹ ਅੱਗੇ ਵੀ ਦੁਬਾਰਾ ਲੱਗ ਰਿਹਾ ਸਾਰੇ। ਆਹ ਸਾਰੀਆਂ ਜ਼ਮੀਨਾਂ ਅੱਗੇ ਦੇਖਦੇ ਆਪਾਂ। ਉਸ ਤੋਂ ਬਾਅਦ ਰੱਬ ਦਾ ਸ਼ੁਕਰ ਆ ਕੋਈ ਜ਼ਿਆਦਾ ਬਾਰਿਸ਼ ਨਹੀਂ ਹੋਈ ਤੇ ਉਹੀ ਸੀਗੀ ਜਿਹੜੀ ਬਾਰਿਸ਼ ਉੱਤੇ ਜ਼ਿਆਦੀ ਹੋਈ। ਇੱਧਰ ਦੇਖੋ, ਆਹ ਕਿਹੜੀ ਫਸਲ ਸੀਗੀ? ਇੱਥੇ ਸਾਰਾ ਪਾਣੀ ਸੀਗਾ। ਮੈਨੂੰ ਲੱਗਦਾ ਇੱਥੇ ਪਹਿਲਾਂ ਮੱਕੀ ਕੱਟੀ ਹੋਊਗੀ ਹਨਾ, ਮੱਕੀ ਦਾ ਇਹ ਬੂਝੇ ਆ। ਚਲੋ, ਉਹ ਸਾਰੇ ਅਗਲੇ ਕਿੱਲੇ ਵੀ ਆਹ ਰੋਡ ਤੋਂ ਥੱਲੇ ਜਿਹੜੇ ਜ਼ਮੀਨਾਂ ਸੀਗੀਆਂ, ਆਹ ਸਾਰੇ ਝੋਨੇ ਖਰਾਬ ਹੋ ਗਏ ਆ। ਇੱਥੇ ਦੁਬਾਰਾ ਲੱਗਿਆ ਜਾਊਗਾ, ਕੱਦੂ ਕੀਤਾ ਦੁਬਾਰਾ ਲਾਉਣਗੇ। ਅਗਲਾ ਝੋਨਾ ਦੇਖ ਕੇ ਆਉਣੇ ਆ। ਆਹ ਕੁਛ ਆਹ ਬਚ ਗਈ ਫਸਲ, ਸ਼ੁਕਰ ਆ ਹਨਾ, ਅਗਲੀਆਂ ਫਸਲਾਂ ਠੀਕ ਆ। ਚੱਲ ਬੰਦ ਕਰ। ਆਹ ਬੁੱਟਰ ਪਿੰਡ ਹੈਗਾ, ਇੱਥੇ ਜ਼ਮੀਨਾਂ ਦੇਖੋ, ਆਹ ਸਾਰਾ ਪਾਣੀ ਸੀਗਾ ਉੱਦੇ, ਇੱਥੇ ਛੇ ਛੇ ਪੰਜ ਪੰਜ ਫੁੱਟ ਪਾਣੀ ਸੀਗਾ। ਆਹ ਸਾਰੀਆਂ ਜ਼ਮੀਨਾਂ 'ਚ ਝੋਨੇ ਦੁਬਾਰਾ ਲਗਾ ਦਿੱਤੇ ਗਏ ਆ, ਮਤਲਬ ਬਾਸਮਤੀ ਲੱਗ ਗਈ ਆ। ਤੇ ਉਹ ਸਾਹਮਣੇ ਘਰਾਂ 'ਚ ਪਾਣੀ ਸੀਗਾ ਸਾਰਿਆਂ 'ਚ, ਉਹ ਦੇਖ ਕੇ ਆਉਣੇ ਆਪਾਂ, ਨਾਲ ਰਹੋ।
ਇਹ ਨਵੇਂ ਲੱਗ ਗਏ ਹਨਾ ਬਾਸਮਤੀ, ਚੱਲ ਸ਼ੁਕਰ ਆ ਅਜੇ ਟਾਈਮ ਹੈਗਾ ਸੀਗਾ ਤੇ ਲੱਗ ਗਏ। ਪਾਣੀ ਕੁਛ ਅਗਲੇ ਅਗਲੇ ਕਿੱਲਿਆਂ 'ਚ ਪਾਣੀ ਹੈਗਾ ਅਜੇ ਵੀ। ਇੱਧਰ ਰਾਈਟ ਸਾਈਡ ਤੇ ਆਪਾਂ ਦੇਖਦੇ ਹਾਂ, ਇੱਧਰ ਵੀ ਦੁਬਾਰਾ ਲੱਗੀ ਜਾਂਦੇ ਆ। ਜ਼ੂਮ ਕਰਦੀ ਬੱਬੂ ਚੰਗਾ। ਇੱਧਰ ਇੱਧਰ ਆਹ ਦੇਖੋ, ਇੱਧਰ ਸਾਰੇ ਕਿੱਲਿਆਂ 'ਚ ਉੱਦੇ ਪਾਣੀ ਸੀਗਾ, ਉਹੀ ਪਾਣੀ ਨਾਲ ਦੁਬਾਰਾ ਹੁਣ ਬਾਸਮਤੀ ਲੱਗੀ ਜਾਂਦੀ ਆ। ਚੱਲ ਤੇ ਆਹ ਘਰਾਂ ਦੇ ਵਿੱਚ ਪਾਣੀ ਸੀ ਉਦਣ, ਹੁਣ ਠੀਕ ਆ, ਚਲੋ ਸ਼ੁਕਰ ਆ ਕਿਉਂਕਿ ਬਾਰਿਸ਼ ਨਹੀਂ ਨਾ ਹੋਈ। ਆਹ ਸੜਕ ਤਾਂ ਉਹਦੇ ਲੰਘਦੀ ਨਹੀਂ ਸੀ ਹਨਾ, ਸਾਰਾ ਪਾਣੀ ਪਾਣੀ ਸੀਗਾ। ਚਲੋ ਅੱਗੇ ਦੇਖ ਕੇ ਆਉਂਦੇ ਆ। ਇਹ ਮੱਦੋਕੇ ਨੂੰ ਜਾਂਦੀ ਹੈ ਨਾ ਇਹ ਰੋਡ। ਆਹ ਸੜਕ ਤੇ ਨਾ ਉੱਤੇ ਟਰੈਕਟਰ ਲੰਘੇ, ਗੱਡੀਆਂ ਲੰਘਦੀਆਂ ਸੀ, ਬਾਈਕ ਨਹੀਂ ਲੰਘਦਾ ਸੀਗਾ। ਆ ਇੱਥੇ ਪਾਣੀ ਪਾਣੀ ਸੀ ਉੱਤੇ। ਤੇ ਵੱਡੇ ਝੋਨੇ ਬਚ ਗਏ, ਸਹੀ ਹੋ ਗਏ। ਛੋਟੇ ਜਿਹੜੇ ਸੀਗੇ ਉੱਥੇ ਦੁਬਾਰਾ ਚੱਲ ਬਾਸਮਤੀ ਲੱਗ ਜੂਗੀ। ਤੇ ਬੰਦ ਕਰ। ਇਹ ਸਾਰੀ ਨਾ ਦੇਖੋ ਕਿੱਲਿਆਂ ਦੇ ਕਿੱਲੇ ਜਿਹੜੀ ਜ਼ਮੀਨ ਆ, ਫਸਲ ਆ, ਸਾਰੀ ਖਰਾਬ ਹੋ ਗਈ ਬਾਰਿਸ਼ਾਂ ਦੇ ਪਾਣੀ ਨਾਲ। ਦੇਖੋ ਝੋਨਾ, ਇਹਦਾ ਹਾਲ ਦੇਖੋ ਕਿੰਨੇ, ਦੇਖੋ ਗਾਂਹ ਤੱਕ ਕਿੰਨੇ ਏਕੜ ਜ਼ਮੀਨ ਆ ਜਿਹੜੀ ਉੱਦੇ ਆਪਾਂ ਵੀਡੀਓ ਬਣਾਈ ਸੀ ਨਾ, ਤੇ ਉਹ ਗਾਂਹ ਤੱਕ ਕੁਛ ਬਾਸਮਤੀ ਇੱਧਰ ਨਵੀਂ ਲਾ ਰਹੇ ਆ ਕਿਸਾਨ, ਉਹ ਅੱਗੇ ਵੀ ਲਾ ਰਹੇ ਆ, ਨਵੀਂ ਲੱਗੀ। ਪਰ ਆਹ ਦੇਖੋ ਇਹਨਾਂ ਨਾਲ ਵੱਡਾ ਝੋਨਾ ਸੀਗਾ ਇਹ ਸਾਰੇ ਏਰੀਏ 'ਚ, ਇਹ ਸਾਰਾ ਖਰਾਬ ਹੋ ਗਿਆ। ਮਤਲਬ ਜਿਹੜੇ ਆ ਬਾਰਿਸ਼ਾਂ ਹੋਈਆਂ ਉਹਦਾ ਕਰਕੇ ਉਹ ਗਾਂਹ ਤੱਕ ਵੀ ਕਿੰਨੇ ਸੈਂਕੜੇ ਕਿੱਲੇ ਜ਼ਮੀਨ ਜਿਹੜੀ ਮੋਗਾ ਜ਼ਿਲ੍ਹਾ ਦੀ, ਇਹਨਾਂ ਪਿੰਡਾਂ ਦੀ ਧੂੜਕੋਟ ਹੋ ਗਿਆ। ਇਹ ਬੁੱਟਰ ਆ, ਇਹ ਸਾਰੇ ਝੋਨੇ ਖਰਾਬ ਹੋ ਗਏ। ਹਾਈਵੇ ਤੋਂ ਜਿਹੜੇ ਸਾਈਡ ਤੇ ਫਸਲਾਂ ਖਰਾਬ ਹੋ ਗਈਆਂ ਨਾ, ਝੋਨੇ ਦੀ ਫਸਲ ਤਾਂ ਉੱਥੇ ਦੁਬਾਰਾ ਲੱਗ ਰਿਹਾ, ਬਾਸਮਤੀ ਦੁਬਾਰਾ ਲੱਗ ਰਹੀ ਆ ਉਹਨੂੰ ਵਾਹ ਕੇ। ਬਹੁਤ ਨੁਕਸਾਨ ਹੋ ਗਿਆ ਯਾਰ ਹਨਾ ਇਹਨਾਂ ਵਿਚਾਰੇ ਕਿਸਾਨਾਂ ਦਾ। ਇਹਨਾਂ ਪਿੰਡਾਂ 'ਚ ਬੁੱਟਰ ਹੋ ਗਿਆ ਹਨਾ, ਕੁਛ ਬਦਨੀ ਦਾ ਇਲਾਕਾ, ਬੁੱਗੀਪੁਰਾ, ਧੂਰਕੋਟ ਤੇ ਇੱਧਰ ਮੱਦੋਕੇ ਸਾਈਡ। ਆਹ ਦੇਖੋ ਲੋਪੋ ਆ ਵੀ ਖਰਾਬ ਹੋ ਗਿਆ, ਇੱਥੇ ਵੀ ਲਾਉਣਗੇ। ਆ ਝੋਨਾ ਸੀ ਦੇਖੋ ਕਿੰਨਾ ਕਿੰਨਾ ਵੱਡਾ ਸੀ ਆ ਝੋਨਾ, ਝੋਨੇ ਦੀ ਫਸਲ ਦੇਖੋ ਇੱਕ ਵੀ ਨਹੀਂ ਰਹਿ ਗਿਆ। ਆਹ ਦਿਖਾਈ ਬੱਬੂ, ਆਹਾ ਐਵੇਂ ਸਾਰੇ ਝੋਨੇ ਸੀਗੇ ਵੱਡੇ ਵੱਡੇ। ਆ ਦੇਖੋ ਜ਼ੂਮ ਕਰੀਆਂ, ਸਾਰੀ ਫਸਲ ਤਬਾਹ ਹੋ ਗਈ। ਕਿੰਨਾ ਖਰਚ ਕੀਤਾ ਹੋਊਗਾ ਹਨਾ। ਤੇ ਇੱਥੇ ਵੀ ਦੁਬਾਰਾ ਲੱਗ ਜੂ, ਅਗਲੇ ਕਿੱਲੇ ਵੀ ਦੁਬਾਰਾ ਲੱਗ ਰਹੇ ਆ।
ਆ ਵੱਡੇ ਸੀਗੇ ਝੋਨੇ, ਮਤਲਬ ਇਹਨਾਂ ਨੂੰ ਫਰਕ ਤਾਂ ਪਿਆ ਹੈਗਾ ਪਰ ਬਚਾਅ ਹੋ ਗਿਆ। ਇਹ ਸਾਰੇ ਏਰੀਏ 'ਚ ਵੀ ਝੋਨਾ ਦੁਬਾਰਾ ਲੱਗ ਰਿਹਾ, ਜਿਹੜੇ ਕਿੱਲੇ ਖਰਾਬ ਹੋ ਗਏ ਉਹ ਗਾਂਹ ਤੱਕ ਵੀ। ਸਬਜ਼ੀ ਆ ਇਹ ਬਦਨੀ ਪਿੰਡ ਹੈਗਾ। ਦੇਖਦੇ ਆ ਬਾਈ ਨੂੰ ਪੁੱਛਦੇ ਆ, ਸਬਜ਼ੀ ਤਾਂ ਬਚ ਗਈ। ਬਾਈ ਕੀ ਹਾਲ ਆ? ਕੀ ਹਾਲ ਆ ਜੀ? ਕੀ ਕੀ ਸਬਜ਼ੀ ਬੀਜੀ ਆ? ਕੱਦੂ। ਅੱਛਾ, ਨਹੀਂ ਆਹ ਕਾਹਦੀਆਂ ਬੱਲਾਂ ਯਾਰ?
ਇਹ ਚਬੜਾਂ ਦੀਆਂ ਜੀ।
ਅੱਛਾ, ਇਹ ਬੀਜੀਆਂ ਸੀ ਕਿ ਆਪੇ ਹੋ ਗਈਆਂ?
ਨਹੀਂ, ਬੀਜੀਆਂ ਵੀ।
ਬੀਜੀਆਂ ਹੋਈਆਂ।
ਹੂੰ।
ਅੱਛਾ, ਇਹ ਵੀ ਵਿਕਦੇ ਹੋਣੇ ਫਿਰ?
ਹਾਂਜੀ ਹਾਂਜੀ।
ਠੀਕ ਆ ਠੀਕ ਆ ਠੀਕ ਆ। ਤੇ ਬਾਕੀ ਕੱਦੂ ਆ ਹਨਾ?
ਹਾਂਜੀ, ਇਹ ਕੱਦੂ ਆ।
ਤੇ ਉਹ ਵੱਡੇ ਵੀ ਸਾਰੇ ਕੱਦੂ ਹੀ ਆ?
ਹਾਂ, ਇਹ ਕੱਦੂ ਆ ਸਾਰੇ।
ਠੀਕ ਆ। ਤੇ ਬਚਾਅ ਹੋ ਗਿਆ ਪਾਣੀ ਨਾਲ ਇੱਥੇ?
ਹਾਂ ਜੀ, ਪਾਣੀ ਅਸੀਂ ਕੱਢਤਾ ਸੀ ਇੰਜਣ ਲਾ ਕੇ, ਉਹ ਉੱਥੇ ਟਵਾ ਦੇ ਸੀ।
ਟੋਆ ਪੱਟ ਲਿਆ ਉਧਰ?
ਹਾਂਜੀ, ਉਹ ਥੱਲੇ ਵਾਲੇ ਵਾਹਣ 'ਚ ਸਿੱਟਤਾ।
ਤੇ ਕਿਹੜਾ ਪਿੰਡ ਆ ਤੁਹਾਡਾ?
ਆਹ ਹੀ ਪਿੰਡ ਹੈ ਜੀ।
ਬਦਨੀ?
ਨਾ, ਬੁੱਟਰ।
ਬੁੱਟਰ। ਤੇ ਕਿੰਨਾ ਕੁ ਨੁਕਸਾਨ ਉਹਦੇ ਲੋਕਾਂ ਦਾ ਹੋਇਆ ਯਾਰ ਤੁਹਾਡੇ ਏਰੀਏ 'ਚ?
ਬਹੁਤ ਨੁਕਸਾਨ। ਸਾਡੇ ਏਰੀਏ ਜੀ ਘੱਟ ਤੋਂ ਘੱਟ ਦੋ ਢਾਈ ਸੌ ਕਿੱਲਾ ਝੋਨਾ ਹੀ ਮਰਿਆ,
ਸਾਰਾ ਝੋਨਾ ਖਤਮ ਹੋ ਗਿਆ,
ਖਤਮ ਹੋ ਗਿਆ।
ਹੁਣ ਦੁਬਾਰਾ ਲਾ ਰਹੇ ਬਾਸਮਤੀ।
ਤੇ ਸ- ਹਾਂ ਹਾਂ, ਦੁਬਾਰਾ ਲਾ ਰਹੇ। ਹਾਂ, ਬਾਸਮਤੀ ਲਾਉਣ ਜਾਂ ਦੂਜਾ ਲਾਉਣ।
ਯਾਰ ਝੋਨੇ ਪਲੇ ਸੀ, ਸਾਰੇ ਖਤਮ ਹੋ ਗਏ ਨਾ।
ਹਾਂ, ਖਤਮ ਹੋ ਗਿਆ।
ਇਹਦਾ ਪਾਣੀ ਤੁਹਾਡੇ ਏਰੀਏ ਦਾ ਕਿਤੇ ਨਹੀਂ ਨਿਕਲਦਾ?
ਕਿਸੇ ਨਹੀਂ ਨਿਕਲਦਾ ਜੀ ਇਹ।
ਅੱਛਾ।
ਇੱਕ ਉਹ ਪੁਲੀ ਸੀ ਜੀ, ਉਹ ਵੀ ਬੰਦ ਪਈ ਆ।
ਹਾਂ
ਤੇ ਉਹ ਸਿੱਧਾ ਪੁਲ ਦੇ ਉੱਤੋਂ ਜੀ ਨਿਕਲਦਾ, ਜਿੱਥੇ ਉਹ ਪੁਲ ਦੇ ਥੱਲੇ ਜੀ ਇੰਨਾ ਵੱਡਾ ਡੱਪ ਪੈ ਗਿਆ।
ਹਾਂ। ਅੱਛਾ।
ਪਾਣੀ ਛੋਟੀ ਵਧਣੀ ਦਾ, ਦੌਲਤ ਦਾ, ਇਹ ਤਖਾਨ ਵੱਧਦਾ, ਉਹ ਸਾਰਾ ਡਿੱਗਦਾ ਇੱਥੇ।
ਹਾਂ ਹਾਂ, ਇੱਥੇ ਹੀ ਡਿੱਗਦਾ ਸਾਰਾ।
ਹਾਂ, ਸਾਡੇ ਪਿ- ਹਾਂ, ਸਾਡੇ ਪਿੰਡ।
ਉਹ ਸ਼ੁਕਰ ਆ ਜਿਹੜਾ ਬਾਅਦ ਚ ਬਾਰਿਸ਼ ਨਹੀਂ ਹੋਈ, ਨਹੀਂ ਤਾਂ ਕੰਮ ਖਰਾਬ ਹੋ ਜਾਣਾ ਸੀ ਹਨਾ।
ਹਾਂ, ਮੈਂ ਕਹਿੰਦਾ ਸਾਰੇ ਮਾਰੇ ਜਾਣੇ ਸੀ ਜੀ।
ਠੀਕ ਆ ਠੀਕ ਆ।
ਜਮਾਂ ਹੀ।
ਇਹ ਬਾਈ ਨੇ ਦੇਖੋ ਮਤਲਬ ਚਿੱਬੜਾਂ ਦੀਆਂ ਬੱਲਾਂ ਲਾਈਆਂ ਹੈਗੀਆਂ, ਸਬਜ਼ੀ ਬਹੁਤ ਆ।
ਹਾਂ,
ਬਾਈ ਕਿੰਨੇ ਕਿੱਲੇ ਲਾਈ ਸਬਜ਼ੀ?
ਇਹ ਜੀ ਦੋ ਕਿੱਲੇ ਆ।
ਦੋ ਕਿੱਲੇ ਆ।
ਹਾਂਜੀ ਹਾਂਜੀ ਹਾਂਜੀ, ਵਧੀਆ।
ਵਧੀਆ ਗੁਜ਼ਾਰਾ ਹੋਈ ਜਾਂਦਾ। ਚਲੋ ਧੰਨਵਾਦ ਯਾਰ। ਤੇ ਆਹ ਚਿੱਬੜਾਂ ਦੀਆਂ ਬੱਲਾਂ ਦੇਖੋ ਬਾਈ, ਦਿਖਾਇਓ ਦੋ, ਇੱਕ ਹੈਗਾ ਕੋਈ ਪੱਕਿਆ ਤੋੜ ਕੇ?
ਹਾਂ ਹਾਂਜੀ, ਹੈਗੇ ਆ।
ਆਪਾਂ ਚਿੱਬੜ ਤੁਹਾਨੂੰ ਦਿਖਾਉਣੇ ਆ ਜਿਹਦੀ ਚਟਨੀ ਬਣਾਉਣੀ ਆਪਾਂ। ਬਾਈ ਚਟਨੀ ਬਣਦੀ ਆ ਨਾ ਇਹਦੀ?
ਹਾਂਜੀ ਹਾਂ, ਚਟਣੀ ਬਣਦੀ ਆ ਸਰ,
ਖਾਣ ਦੇ ਤਾਂ ਨਹੀਂ, ਉਹ ਸਬਜ਼ੀ ਤਾਂ ਨਹੀਂ ਬਣਦੀ?
ਸਬਜ਼ੀ ਵੀ ਬਣਦੀ ਆ, ਚਟਣੀ ਵੀ ਬਣਦੀ ਆ। ਲਓ ਜੀ।
ਆਹ ਵੇਖੋ ਚਿੱਬੜ ਕਿੰਨੇ ਵਧੀਆ ਇਹ ਹਨਾ।
ਹਾਂਜੀ,
ਕੀ ਨਾਂ ਕੀ ਆ ਬਾਈ ਤੁਹਾਡਾ?
ਮੇਰਾ ਨਾਮ ਜੀ ਗੁਰਬਚਨ ਸਿੰਘ ਹੈ।
ਗੁਰਬਚਨ ਸਿੰਘ। ਬਹੁਤ ਸੋਹਣੀ ਅੰਕਲ ਨੇ ਸਬਜ਼ੀ ਲਾਈ ਹੈਗੀ ਆ।
ਹਾਂ ਹਾਂਜੀ, ਸ਼ੁਕਰੀਆ ਸ਼ੁਕਰੀਆ।
ਧੰਨਵਾਦ ਬਾਈ। ਠੀਕ ਹੈ ਜੀ। ਬਾਈ ਦੇ ਖੇਤੋਂ ਦੋ ਚਿੱਬੜ ਤੋੜੇ ਆਪਾਂ ਤੇ ਆ ਬਾਈ ਦਾ ਖੇਤ ਸੀਗਾ। ਆਪਾਂ ਹਾਈਵੇ ਤੇ ਆ ਗਏ, ਹੁਣ ਅੱਗੇ ਚੱਲਦੇ ਹਾਂ। ਉਹ ਦੇਖੋ ਦੋ ਢਾਈ ਕਿੱਲੇ ਕਿਸੇ ਫਸਲ ਸੀਗੀ, ਇਹ ਵੀ ਉਸੇ ਪਾਣੀ ਨਾਲ ਹੀ ਖਰਾਬ ਹੋ ਗਈ। ਬਦਨੀ ਦਾ ਇਲਾਕਾ ਹੈਗਾ ਇਹ, ਬੁੱਟਰ ਤੋਂ ਅਗਲਾ ਪਿੰਡ ਹੈ। ਆ ਝੋਨਾ ਵੀ ਵਿੱਚੋਂ ਵਿੱਚੋਂ ਖਰਾਬ ਹੋਇਆ ਪਰ ਬਚਾਅ ਹੋ ਗਿਆ ਇਹਦਾ, ਬਹੁਤ ਨੁਕਸਾਨ ਹੋਇਆ ਹਨਾ।
ਸੋ ਆਪਾਂ ਲੋਪੋ ਵਾਲੀ ਸੜਕ ਮੁੜ ਗਏ। ਬਾਈ ਦਾ ਪਿੰਡ ਇਹ ਹੈ ਨਾ ਸੁਖਜਿੰਦਰ ਦਾ, ਤੇ ਇੱਥੇ ਵੀ ਪੂਰਾ ਆਪਦੇ ਪਾਣੀ ਪਾਣੀ ਸੀਗਾ। ਆਹ ਦੇਖੋ, ਆਹ ਸਾਰੀ ਫਸਲ ਖਰਾਬ ਹੋ ਗਈ। ਇੱਥੇ ਪੱਠੇ ਪੁੱਠੇ ਹੋਣਗੇ, ਸਭ ਕੁਝ ਖਰਾਬ ਹੋ ਗਿਆ।